ਹਾਂਜੀ ਬਾਈ, ਸਤਿ ਸ੍ਰੀ ਅਕਾਲ। ਹੁਣ ਧੰਨ ਗੁਰੂ ਅਰਜਨ ਦੇਵ ਜੀ ਦੇ ਬਚਨਾਂ ਨਾਲ ਇੱਥੇ ਇਤਿਹਾਸਕਾਰਾਂ ਨੇ ਇੱਕ ਹੋਰ ਗੱਲ ਵੀ ਲਿਖੀ ਹੈ। ਉਹਨਾਂ ਨੇ ਲਿਖਿਆ ਹੈ ਕਿ ਜਦੋਂ ਗੁਰੂ ਅਰਜਨ ਦੇਵ ਜੀ ਹਰਿਮੰਦਰ ਸਾਹਿਬ ਦੀ ਉਸਾਰੀ ਕਰਵਾ ਰਹੇ ਸਨ ਤਾਂ ਉਹਨਾਂ ਕੋਲ ਸਿੱਖ ਸੰਗਤ ਅਤੇ ਮਿਸਤਰੀ ਆਉਂਦੇ ਹਨ ਤੇ ਉਹ ਕਹਿੰਦੇ ਹਨ ਕਿ ਤੁਹਾਡੇ ਮਸੰਦ ਸਾਨੂੰ ਚੰਗਾ ਮਟੀਰੀਅਲ ਨਹੀਂ ਦੇ ਰਹੇ ਹਰਿਮੰਦਰ ਸਾਹਿਬ ਦੀ ਉਸਾਰੀ ਕਰਨ ਦੇ ਲਈ। ਤਾਂ ਧੰਨ ਗੁਰੂ ਅਰਜਨ ਦੇਵ ਜੀ ਸਿੱਖ ਸੰਗਤ ਤੇ ਮਿਸਤਰੀਆਂ ਨੂੰ ਕਹਿੰਦੇ ਹਨ ਕਿ ਭਾਈ ਕੋਈ ਗੱਲ ਨਹੀਂ, ਹੁਣ ਇਹ ਕੇਰਾਂ ਕੱਚਾ ਹੀ ਬਣੇਗਾ, ਬਾਅਦ ਵਿੱਚ ਇਹ ਢਹਿ ਕੇ ਪੱਕਾ ਬਣ ਜਾਵੇਗਾ। ਗੁਰੂ ਅਰਜਨ ਦੇਵ ਜੀ ਦੇ ਸਮੇਂ ਸਿੱਖ ਸੰਗਤ ਦਾ ਬਹੁਤ ਜ਼ਿਆਦਾ ਪਸਾਰ ਹੋਇਆ ਸੀ, ਸਿੱਖੀ ਦਾ ਬਹੁਤ ਪ੍ਰਚਾਰ ਹੋਇਆ ਸੀ ਤੇ ਸਿੱਖ ਵਧੇ ਵੀ ਬਹੁਤ ਗਿਣਤੀ ਵਿੱਚ ਸਨ। ਪਰ ਗੁਰੂ ਅਰਜਨ ਦੇਵ ਜੀ ਦੇ ਰਾਹ ਵਿੱਚ ਇੱਕ ਇਨਸਾਨ ਰੋੜੇ ਲਾਉਂਦਾ ਸੀ, ਉਹ ਸੀ ਗੁਰੂ ਅਰਜਨ ਦੇਵ ਜੀ ਦਾ ਵੱਡਾ ਭਰਾ ਪ੍ਰਿਥਵੀ ਚੰਦ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਸਿੱਖ ਗੁਰਗੱਦੀ ਦੇ ਅਸਲੀ ਮਾਲਕ ਉਹ ਹਨ, ਨਾ ਕਿ ਧੰਨ ਗੁਰੂ ਅਰਜਨ ਦੇਵ ਜੀ। ਇਸੇ ਈਰਖਾ ਵਿੱਚ ਹੀ ਆ ਕੇ ਉਹਨਾਂ ਨੇ ਇੱਕ ਅਲੱਗ ਸਰੋਵਰ ਖੁਦਵਾ ਲਿਆ ਸੀ ਤੇ ਆਪਣੇ ਆਪ ਨੂੰ ਸਿੱਖਾਂ ਦਾ ਗੁਰੂ ਐਲਾਨ ਕਰ ਦਿੱਤਾ ਸੀ। ਪਰ ਜੋ ਪ੍ਰਿਥਵੀ ਚੰਦ ਨੇ ਸਰੋਵਰ ਖੁਦਵਾਇਆ ਸੀ ਉਹ ਕਦੇ ਪਾਣੀ ਨਾਲ ਭਰਿਆ ਹੀ ਨਹੀਂ। ਇੱਥੇ ਪ੍ਰਿਥਵੀ ਚੰਦ ਨਹੀਂ ਹਟਦੇ, ਬਲਕਿ ਉਹ ਦੂਰ ਦੂਰ ਦੀ ਸੰਗਤ ਨੂੰ ਕਹਿੰਦੇ ਹਨ ਕਿ ਤੁਸੀਂ ਆਪਣੇ ਘਰੇ ਖਾਣਾ ਨਾ ਬਣਾਓ, ਤੁਸੀਂ ਜੋ ਹਰਿਮੰਦਰ ਸਾਹਿਬ ਦੀ ਸੇਵਾ ਚੱਲਦੀ ਹੈ ਉੱਥੇ ਜਾ ਕੇ ਹੀ ਖਾਣਾ ਖਾਓ। ਕਿਉਂਕਿ ਹਰਿਮੰਦਰ ਸਾਹਿਬ ਦੀ ਸੇਵਾ ਕਰਨ ਦੇ ਲਈ ਬਹੁਤ ਸਾਰੀ ਸੰਗਤ ਆਉਂਦੀ ਸੀ ਤੇ ਉਸ ਨੂੰ ਲੱਗਦਾ ਸੀ ਕਿ ਖਾਣਾ ਥੁੜ ਜਾਵੇਗਾ, ਕਮ ਪੈ ਜਾਵੇਗਾ, ਤਾਂ ਮੈਂ ਬੋਲ ਦੇਵਾਂਗਾ ਕਿ ਧੰਨ ਗੁਰੂ ਅਰਜਨ ਦੇਵ ਜੀ ਤੋਂ ਚੰਗੀ ਤਰ੍ਹਾਂ ਪ੍ਰਬੰਧ ਨਹੀਂ ਹੋਇਆ, ਮੈਂ ਇਸ ਦਾ ਪ੍ਰਬੰਧ ਕਰਾਂਗਾ। ਪਰ ਇੱਦਾਂ ਨਹੀਂ ਹੁੰਦਾ। ਧੰਨ ਗੁਰੂ ਅਰਜਨ ਦੇਵ ਜੀ ਨੇ ਸਾਰੀ ਸੰਗਤ ਨੂੰ ਖਾਣਾ ਖਵਾਇਆ ਸੀ, ਸਾਰੀ ਸੰਗਤ ਦੀ ਸੇਵਾ ਕਰਦੇ ਸੀ, ਕਿਉਂਕਿ ਗੁਰੂ ਘਰੋਂ ਕੋਈ ਵੀ ਖਾਲੀ ਹੱਥ ਨਹੀਂ ਸੀ ਮੁੜਦਾ ਅਤੇ ਗੁਰੂ ਅਰਜਨ ਦੇਵ ਜੀ ਨੇ ਬਹੁਤ ਚੰਗੀ ਤਰ੍ਹਾਂ ਪ੍ਰਬੰਧ ਕੀਤਾ ਸੀ ਤੇ ਉਹਨਾਂ ਨੇ ਇਹ ਗੱਲ ਕਿਸੇ ਨੂੰ ਵੀ ਨਹੀਂ ਸੀ ਦੱਸੀ। ਪਰ ਬਾਅਦ ਵਿੱਚ ਧੰਨ ਗੁਰੂ ਅਰਜਨ ਦੇਵ ਜੀ ਨੇ ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਨੂੰ ਇਹ ਗੱਲ ਦੱਸੀ ਤਾਂ ਉਹਨਾਂ ਨੇ ਇਹ ਗੱਲ ਸਿੱਖ ਸੰਗਤ ਤੱਕ ਪਹੁੰਚਾਈ ਤੇ ਸਿੱਖ ਸੰਗਤ ਨੂੰ ਬਾਅਦ ਵਿੱਚ ਪਤਾ ਚੱਲਿਆ ਸੀ ਪ੍ਰਿਥਵੀ ਚੰਦ ਦੀ ਇਸ ਝੂਠੀ ਗੱਲ ਦਾ, ਇਸ ਮੱਕਾਰੀ ਦਾ। ਇੱਥੇ ਹੀ ਪ੍ਰਿਥਵੀ ਚੰਦ ਨਹੀਂ ਹਟਦਾ, ਬਲਕਿ ਉਹ ਫਿਰ ਜਾਂਦਾ ਹੈ ਜਹਾਂਗੀਰ ਕੋਲ ਤੇ ਉੱਥੇ ਜਾ ਕੇ ਧੰਨ ਗੁਰੂ ਅਰਜਨ ਦੇਵ ਜੀ ਦੀਆਂ ਚੁਗਲੀਆਂ ਕਰਦਾ ਹੈ ਤੇ ਇੱਥੇ ਧੰਨ ਗੁਰੂ ਅਰਜਨ ਦੇਵ ਜੀ ਆਪਣੀ ਸੇਵਾ ਜਾਰੀ ਰੱਖਦੇ ਹਨ ਤੇ ਸਿੱਖਾਂ ਨੂੰ ਮਿਲ ਜਾਂਦਾ ਹੈ ਉਹਨਾਂ ਦਾ ਸਭ ਤੋਂ ਪਵਿੱਤਰ ਅਸਥਾਨ ਹਰਿਮੰਦਰ ਸਾਹਿਬ, ਜਿਹੜਾ ਉਹਨਾਂ ਦੀ ਸ਼ਕਤੀ ਦਾ ਪੁੰਜ ਸੀ।
ਪਰ ਹੁਣ ਇਹ ਸੇਵਾ ਬਹੁਤੇ ਲੋਕਾਂ ਨੂੰ ਰਾਸ ਨਹੀਂ ਸੀ ਆ ਰਹੀ। ਪ੍ਰਿਥਵੀ ਚੰਦ ਦੇ ਨਾਲ ਨਾਲ ਹੋਰ ਵੀ ਬਹੁਤ ਸਾਰੇ ਲੋਕ ਸਨ ਜੋ ਇਸ ਗੱਲ ਤੋਂ ਈਰਖਾ ਕਰ ਰਹੇ ਸਨ। ਫਿਰ ਜਹਾਂਗੀਰ ਧੰਨ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਾ ਦਿੰਦਾ ਹੈ ਤੇ ਇਸ ਤੋਂ ਬਾਅਦ ਆਉਂਦੇ ਹਨ ਛੇਵੇਂ ਗੁਰੂ, ਗੁਰੂ ਹਰਗੋਬਿੰਦ ਸਾਹਿਬ ਜੀ, ਤੇ ਉਹ ਹਰਿਮੰਦਰ ਸਾਹਿਬ ਦੇ ਬਿਲਕੁਲ ਸਾਹਮਣੇ ਬਣਾਉਂਦੇ ਹਨ ਅਕਾਲ ਤਖਤ। ਹੁਣ ਹਰਿਮੰਦਰ ਸਾਹਿਬ ਥੋੜ੍ਹਾ ਨਿਮਾਣ ਵਿੱਚ ਬਣਾਇਆ ਸੀ, ਪਰ ਅਕਾਲ ਤਖਤ ਉੱਚਾ ਬਣਵਾਇਆ ਗਿਆ ਸੀ। ਤੇ ਜੇ ਇਸ ਦੀ ਤੁਲਨਾ ਕੀਤੀ ਜਾਵੇ ਦਿੱਲੀ ਦੇ ਤਖਤ ਨਾਲ, ਤਾਂ ਉਹ ਦਿੱਲੀ ਦੇ ਤਖਤ ਨਾਲੋਂ ਵੀ ਉੱਚਾ ਤਖਤ ਹੈ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।